B C nine A M ਦੇ ਵਿੱਚ ਇੱਕ ਵਾਰੀ ਫੇਰ ਤੋਂ ਸਵਾਗਤ। ਅੱਜ ਵੀਰਵਾਰ ਦਾ ਦਿਨ ਹੈ ਤੇ ਵੀਰਵਾਰ ਦਾ ਦਿਨ ਅਸੀਂ ਰਾਖਵਾਂ ਰੱਖਿਆ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅ, ਨਿਊਯਾਰਕ ਤੋਂ ਸਰਦਾਰ ਯਾਦਵਿੰਦਰ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਕੋਲੋਂ ਅਮਰੀਕਾ ਦੀਆਂ ਅਪਡੇਟਸ ਜਿਹੜੀਆਂ ਬੇਸਿਕਲੀ ਸਾਡੇ ਜਿਹੜੇ ਕੈਨੇਡੀਅਨ ਵਿਊਅਰਸ ਨੇ ਉਹ ਜਾਣਨਾ ਚਾਹੁੰਦੇ ਆ, ਉਹਨਾਂ ਨਾਲ ਆਪਾਂ ਇੱਕ ਵਾਰੀ ਫੇਰ ਗੱਲਬਾਤ ਕਰਦੇ ਹਾਂ। ਸਵਾਗਤ ਕਰਦੇ ਹਾਂ ਉਹਨਾਂ ਦਾ। ਅ, ਸਰਦਾਰ ਯਾਦਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਯਾਦਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਸਰਦਾਰ ਯਾਦਵਿੰਦਰ ਸਿੰਘ, ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿਓ ਕਿ ਇਸ ਵੇਲੇ ਜਿਹੜੀ ਅਮਰੀਕਾ ਦੇ ਵਿੱਚ ਕਾਫੀ ਜਿਹੜੇ ਇਸ਼ੂਜ਼ ਨੇ ਉਹ ਚਰਚਾ ਦੇ ਵਿੱਚ ਨੇ।
ਸਰਦਾਰ ਯਾਦਵਿੰਦਰ ਸਿੰਘ, ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿਓ ਕਿ ਇਸ ਵੇਲੇ ਜਿਹੜੀ ਅਮਰੀਕਾ ਦੇ ਵਿੱਚ ਕਾਫੀ ਜਿਹੜੇ ਇਸ਼ੂਜ਼ ਨੇ ਉਹ ਚਰਚਾ ਦੇ ਵਿੱਚ ਨੇ।
ਸਭ ਤੋਂ ਵੱਡੀ ਗੱਲ ਆ ਕਿ ਅੱਜ ਤੇਈਵਾਂ ਦਿਨ ਹੋ ਚੱਲਿਆ, ਸਰਕਾਰ ਸ਼ਟਡਾਊਨ ਆ, ਲੋਕਡਾਊਨ ਆ, ਸਰਕਾਰ ਬੰਦ ਪਈ ਆ।
ਸਭ ਤੋਂ ਵੱਡੀ ਗੱਲ ਆ ਕਿ ਅੱਜ ਤੇਈਵਾਂ ਦਿਨ ਹੋ ਚੱਲਿਆ, ਸਰਕਾਰ ਸ਼ਟਡਾਊਨ ਆ, ਲੋਕਡਾਊਨ ਆ, ਸਰਕਾਰ ਬੰਦ ਪਈ ਹੈ।
ਇਹਦੇ ਬਾਰੇ ਅਮਰੀਕਾ ਦੇ ਵਿੱਚ ਇਸ ਵੇਲੇ ਅਸਰ ਕੀ ਪੈ ਰਿਹਾ ਤੇ ਥੋੜ੍ਹਾ ਜਿਹਾ ਸਾਨੂੰ ਸਮਝਾਓ ਕਿ ਇੱਥੇ ਅਮਰੀਕਾ ਦੇ ਵਿੱਚ ਸ਼ਟਡਾਊਨ ਕਿਉਂ ਹੋਇਆ ਆ, ਕੀ ਕਾਰਨ ਆ ਤੇ ਇਹਦਾ ਕੀ ਮਤਲਬ ਹੈ ਜੀ?
ਇਹਦੇ ਬਾਰੇ ਅਮਰੀਕਾ ਦੇ ਵਿੱਚ ਇਸ ਵੇਲੇ ਅਸਰ ਕੀ ਪੈ ਰਿਹਾ ਤੇ ਥੋੜ੍ਹਾ ਜਿਹਾ ਸਾਨੂੰ ਸਮਝਾਓ ਕਿ ਇੱਥੇ ਅਮਰੀਕਾ ਦੇ ਵਿੱਚ ਸ਼ਟਡਾਊਨ ਕਿਉਂ ਹੋਇਆ ਹੈ, ਕੀ ਕਾਰਨ ਆ ਤੇ ਇਹਦਾ ਕੀ ਮਤਲਬ ਹੈ ਜੀ?
ਹਾਂਜੀ, ਅਹ, ਇਹ ਬਹੁਤ ਹੌਟ ਇਸ਼ੂ ਆ ਜੀ। ਇੱਥੇ ਪਿਛਲੇ ਤਕਰੀਬਨ ਤਿੰਨ ਵੀਕਾਂ ਤੋਂ ਅਹ, ਜਿਹੜੀ ਗਵਰਨਮੈਂਟ ਆ, ਜਿਹਨੂੰ ਕਹਿੰਦੇ ਕਿ ਗਵਰਨਮੈਂਟ ਸ਼ਟਡਾਊਨ ਹੋਈ ਪਈ ਆ, ਕਿਉਂਕਿ ਅਹ, ਜਿਹੜਾ ਬਜਟ ਆ ਅਹ, ਪੇਸ਼ ਕਰਨਾ ਹੁੰਦਾ ਕਾਂਗਰਸ ਨੇ, ਪਾਸ ਕਰਨਾ ਹੁੰਦਾ ਆ, ਉਸ ਤੋਂ ਬਾਅਦ ਜਿਹੜੀ ਮਨੀ ਆ ਉਹ ਜਿੱਥੇ ਜਿੱਥੇ ਵੀ ਉਹਨਾਂ ਦੀ ਅਪਰੋਪਰੀਏਸ਼ਨਸ ਹੁੰਦੀਆਂ ਨੇ, ਉੱਥੇ ਉੱਥੇ ਉਹ ਉਹਨਾਂ ਨੂੰ ਰਿਲੀਜ਼ ਕੀਤਾ ਜਾਂਦਾ ਆ। ਪਰ ਅਨਫੋਰਚੂਨੇਟ ਪਾਰਟ ਇਹ ਆ ਕਿ ਇਸ ਵਾਰ ਅਹ, ਕਿਉਂਕਿ ਜਿਹੜੀ ਅਹ, ਜਿਹੜੀ ਸੈਨੇਟ ਆ ਔਰ ਉਹ- ਉਹਦੇ ਵਿੱਚ ਤੇ ਜਿਹੜਾ ਹਾਊਸ ਆਫ ਰੈਪਰੈਜ਼ੈਂਟੇਟਿਵ ਆ, ਉਹਦੇ ਵਿੱਚ ਜਿਹੜਾ ਇੰਬੈਲੈਂਸ ਹੋਇਆ ਪਿਆ ਆ ਪਾਵਰ ਦਾ, ਉਹਦੇ ਕਰਕੇ ਅਹ, ਜਿਹੜਾ ਉਹ ਬਜਟ ਆ ਉਹ ਪਾਸ ਨਹੀਂ ਹੋ ਰਿਹਾ। ਜਿਹੜਾ ਕੋਰ ਹੈਗੀ ਆ ਇਸ ਸਾਰੀ ਇਸ਼ੂ ਦਾ, ਉਹ ਬੇਸਿਕਲੀ ਹੈਗਾ ਆ ਅਹ, ਜਿਹੜਾ ਓਬਾਮਾ ਕੇਅਰ ਜਿਹਨੂੰ ਕਹਿੰਦੇ ਸੀ, ਜਿਹੜਾ ਕਿ ਅੱਜ ਤੋਂ ਦਸ ਸਾਲ ਪਹਿਲਾਂ ਅਹ, ਇੱਕ ਐਕਟ ਪਾਸ ਹੋਇਆ ਸੀ ਜਿਹਨੂੰ ਕਿ ਹੈਲਥ ਕੇਅਰ ਐਕਟ ਆ ਉਹ, ਅਹ, ਜਿਹਦੇ ਅਧੀਨ ਜਿਹੜੇ ਅਹ, ਬੜੇ ਵਾਸਟ ਜਿਹੜੀ ਪਾਪੂਲੇਸ਼ਨ ਸੀਗੀ ਉਹਨਾਂ ਨੂੰ ਹੈਲਥ ਇੰਸ਼ੋਰੈਂਸ ਮਿਲੀ ਸੀਗੀ ਬੜੇ ਚੀਪ ਰੇਟਸ ਦੇ ਉੱਤੇ। ਉਹ ਸਬਸਿਡਾਈਜ਼ ਇੰਸ਼ੋਰੈਂਸ ਸੀਗੀ। ਉਹ ਇਨਕਮ ਦਾ ਉਹਦੇ ਵਿੱਚ ਲੈਵਲ ਸੀਗੇ ਕਿ ਜਿਹੜੇ ਬਿਲਕੁਲ ਥੋੜ੍ਹੀ ਇਨਕਮ ਦੇ ਲੋਕ ਨੇ ਉਹਨਾਂ ਦੀ ਤਕਰੀਬਨ ਇੰਸ਼ੋਰੈਂਸ ਫ੍ਰੀ ਸੀਗੀ। ਜਿਉਂ-ਜਿਉਂ ਇਨਕਮ ਲੈਵਲ ਉਹਨਾਂ ਦੇ ਵੱਧ ਸੀਗੇ, ਉਵੇਂ ਉਵੇਂ ਉਹਨਾਂ ਦੀ ਜਿਹੜੀ ਅਹ ਜਿਹੜੇ ਉਹਨਾਂ ਦੇ ਜਿਹੜੀ ਜਿਹੜੀ ਉਹਨਾਂ ਦੀ ਇੰਸਟਾਲਮੈਂਟ ਸੀਗੀਆਂ ਇੰਸ਼ੋਰੈਂਸ ਦੀਆਂ, ਉਹ ਵਧੀ ਜਾਂਦੀਆਂ ਸੀਗੀਆਂ। ਸੋ ਇਸ ਗੱਲ ਦਾ ਜਿਹੜੇ ਰਿਪਬਲਿਕਨ ਪਾਰਟੀ ਸੀ ਉਹ ਸ਼ੁਰੂ ਤੋਂ ਵਿਰੋਧ ਕਰਦੀ ਆਈ ਆ। ਉਹ ਉਹਨਾਂ ਨੂੰ ਚਾਹੁੰਦੀ ਸੀਗੀ ਕਿ ਜਿਹੜਾ ਐਕਟ ਆ ਇਹ ਬਹੁਤ ਐਕਸਪੈਂਸਿਵ ਆ, ਕਿਉਂਕਿ ਜਿਹੜੀਆਂ ਸਬਸਿਡੀਜ਼, ਜਿਹੜਾ ਸਬਸਿਡਾਈਜ਼ਡ ਸਿਸਟਮ ਸੀਗਾ ਇਹ ਸਾਰਾ, ਖਾਸ ਕਰਕੇ ਜਿਹੜੇ ਲੋਕਾਂ ਕੋਲੇ ਲੋ ਲੋ ਇਨਕਮ ਲੋਕ ਨੇ, ਜਿਹੜੇ ਜਿਨ੍ਹਾਂ ਕੋਲੇ ਇਨਕਮ ਦੇ ਸੋਰਸ ਘੱਟ ਨੇ, ਉਹਨਾਂ ਨੂੰ ਤਕਰੀਬਨ ਫ੍ਰੀ ਇੰਸ਼ੋਰੈਂਸ ਸੀਗੀ ਔਰ ਉਹਦਾ ਜਿਹੜਾ ਸਾਰਾ ਬੋਝ ਸੀਗਾ ਉਹ ਅਲਟੀਮੇਟਲੀ ਤਾਂ ਗਵਰਨਮੈਂਟ ਨੂੰ ਪੇ ਕਰਨਾ ਪੈਂਦਾ ਸੀਗਾ। ਸੋ ਜਿਹੜੀ ਇੱਕ ਰਫ ਐਸਟੀਮੇਟ ਆ ਕਿ ਜਿਹੜਾ ਅਹ, ਆਉਣ ਵਾਲੇ ਦਸ ਸਾਲ ਦੇ ਵਿੱਚ ਜੇ ਜਿਹੜੀ ਓਬਾਮਾ ਕੇਅਰ ਆ ਜਾਂ ਅਫੋਰਡੇਬਲ ਕੇਅਰ ਐਕਟ ਆ, ਜੇ ਉਹ ਕੰਟੀਨਿਊ ਰਹਿੰਦਾ ਆ ਤੇ ਤਿੰਨ ਸੌ ਪੰਜਾਹ ਬਿਲੀਅਨ ਡਾਲਰ ਨੇ ਜਿਹੜੇ ਉਹ ਯੂ ਐਸ ਗਵਰਨਮੈਂਟ ਤੇ ਹੋਰ ਬੋਝ ਪੈ ਜਾਣਗੇ।
ਸੋ ਇਹ ਇੱਕ ਬਹੁਤ ਵੱਡਾ ਐਕਸਪੈਂਸ ਆ, ਜਿਹਨੂੰ ਕਿ ਜਿਹੜੇ ਰਿਪਬਲਿਕਨ ਸਾਈਡ ਆ, ਉਹ ਕਹਿੰਦੀ ਆ ਕਿ ਅਸੀਂ ਅਸੀਂ ਇਹ ਬੇਅਰ ਨਹੀਂ ਕਰ ਸਕਦੇ। ਜਿਹੜੇ ਲੋਕਾਂ ਨੂੰ ਇੰਸ਼ੋਰੈਂਸ ਚਾਹੀਦੀ ਆ, ਉਹ ਓਪਨ ਮਾਰਕੀਟ ਆ, ਜਿਹਦੇ ਵਿੱਚ ਜਿਵੇਂ ਪਹਿਲਾਂ ਸੀਗੀ ਕਿ ਉਹਦੇ ਵਿੱਚ ਇੰਸ਼ੋਰੈਂਸ ਲੈ ਲੈਣ, ਜਿਹੜੇ ਨਹੀਂ ਲੈ ਸਕਦੇ ਉਹ ਉਹਨਾਂ ਦਾ ਉਹਨਾਂ ਨੂੰ ਉਹ ਮਤਲਬ they are not, ਕਹਿੰਦੇ ਕਿ ਗੌਰਮੈਂਟ ਦੀ ਓਬਲੀਗੇਸ਼ਨ ਨਹੀਂ ਗੀ ਕਿ ਅਸੀਂ ਸਾਰਿਆਂ ਨੂੰ ਹੈਲਥ ਇੰਸ਼ੋਰੈਂਸ ਦਈਏ। ਸੋ ਜਿਹੜੇ ਰਿ- ਜਿਹੜੇ ਡੈਮੋਕ੍ਰੇਟ ਸਾਈਡ ਆ, ਉਹ ਇਸ ਗੱਲ ਦੇ ਉੱਤੇ ਅੜੀ ਹੋਈ ਆ ਕਿ ਸਾਨੂੰ ਜਿੰਨਾ ਚਿਰ ਤੁਸੀਂ ਜਿਹੜੀਆਂ ਸਬਸਿਡੀਜ਼ ਨੇ ਉਹਨਾਂ ਨੂੰ ਨੈਕਸਟ ਦਸ ਈਅਰ ਲਈ ਕੈਰੀ ਨਹੀਂ ਕਰਦੇ, ਅ, ਓਨਾ ਚਿਰ ਅਸੀਂ ਜਿਹੜੀ, ਕਿਉਂਕਿ ਜਿਹੜੀ ਟੂ ਥਰਡ ਮੈਜੋਰਿਟੀ ਚਾਹੀਦੀ ਆ ਕੋਈ ਵੀ ਜਿਹੜਾ ਬਜਟ ਆ ਉਹਨੂੰ ਪਾਸ ਕਰਨ ਲਈ, ਔਰ ਟੂ ਥਰਡ ਮੈਜੋਰਿਟੀ ਤਾਂ ਕਿਸੇ ਵੀ ਪਾਰਟੀ ਕੋਲ ਨਹੀਂ ਹੈਗੀ। ਸੋ ਦੇ ਨੀਡ ਬਾਈਪਾਰਟੀਜ਼ਨ ਜਿਹੜੀ ਅ, ਹੈਗੀ ਐਗਰੀਮੈਂਟ ਉਹਦੇ ਉੱਤੇ। ਉਹ ਅਨਫੋਰਚੂਨੇਟਲੀ ਉਹ ਨਹੀਂ ਹੋ ਰਿਹਾ ਪਿਛਲੇ ਤਿੰਨ ਵੀਕਾਂ ਤੋਂ, ਔਰ ਇਸ ਕਰਕੇ ਜਿਹੜੀ ਗਵਰਨਮੈਂਟ ਦੇ ਜਿਹੜੇ ਜਿਹੜੀ ਖਾਸ ਕਰਕੇ ਫੈਡਰਲ ਗਵਰਨਮੈਂਟ ਦੇ ਜਿਹੜੇ ਵੱਡੇ ਮਹਿਕਮੇ ਨੇ, ਉਹ ਹੌਲੀ ਹੌਲੀ ਜਿਹੜੇ ਆ ਉਹ ਸ਼ੱਟ ਹੋ ਰਹੇ ਨੇ, ਕਿਉਂਕਿ ਜਿਹੜੇ ਲੋਕ ਨੇ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀਆਂ। ਔਰ ਉਹਦੇ ਵਿੱਚ ਜਿਹੜੇ ਇਵਨ ਵੈਟਰਨਸ ਨੇ, ਅਹ ਜਿਵੇਂ ਜਿਹੜੇ ਸੈਂ- ਜਿਹੜੀ ਫੈਡਰਲ ਗਵਰਨਮੈਂਟ ਚਲਾਉਂਦੀ ਆ, ਉਹ ਤਾਂ ਉਹਨਾਂ ਦਾ ਜਿਹੜਾ ਹੈਗਾ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇੱਧਰੋਂ ਉੱਧਰੋਂ ਪੈਸੇ ਅਹ ਕਰਕੇ ਤੇ ਉਹ ਆਪਣਾ ਜਿਹੜਾ ਕੰਮ ਚਲਾ ਰਹੇ ਨੇ। ਪਰ ਜਿਹੜੀ ਅਹ ਜਿਹੜੀ ਮਨੀ ਚਾਹੀਦੀ ਆ, ਪੈਸਾ ਚ ਪੈਸਾ ਚਾਹੀਦਾ ਆ, ਉਹਦੇ ਉਹਦੀ ਜਿਹੜੀ ਨਾ ਹੋਣ ਕਰਕੇ ਜਿਹੜੀ ਗਵਰਨਮੈਂਟ ਜਿਹੜੀ ਹੈਗੀ ਆ ਉਹ ਤਕਰੀਬਨ ਸ਼ੱਟ ਸ਼ੱਟ ਵਾਂਗੂ ਹੈ।
ਇਹ ਬਹੁਤ ਮਤਲਬ ਵੱਖਰੀ ਗੱਲ ਆ ਜਿਹੜੀ ਇਸ ਵੇਲੇ ਸ਼ਟਡਾਊਨ ਹੋ ਕਿ ਇਹ ਆਮ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਜਿਹੜੀ ਦੋਵੇਂ ਸਦਨ ਉਹਨਾਂ ਦੇ ਵਿੱਚ ਅਸਹਿਮਤੀ ਪਾਰਟੀਆਂ ਦੇ ਵਿਚਕਾਰ ਬਣ ਜਾਂਦੀ ਹੁੰਦੀ ਹੈ, ਮਤਲਬ ਅਮਰੀਕਾ ਦੇ ਵਿੱਚ ਇਹਦਾ ਕੀ, ਇਹਨੂੰ ਕਿੰਨਾ ਸੀਰੀਅਸਲੀ ਦੇਖਦੇ?
ਇਹ ਇੱਕ ਬਹੁਤ ਮਤਲਬ ਵੱਖਰੀ ਗੱਲ ਆ ਜਿਹੜੀ ਇਸ ਵੇਲੇ ਸ਼ਟਡਾਊਨ ਹੋ ਕਿ ਇਹ ਆਮ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਜਿਹੜੀ ਦੋਵੇਂ ਸਦਨ ਉਹਨਾਂ ਦੇ ਵਿੱਚ ਅਸਹਿਮਤੀ ਪਾਰਟੀਆਂ ਦੇ ਵਿਚਕਾਰ ਬਣ ਜਾਂਦੀ ਹੁੰਦੀ ਹੈ। ਮਤਲਬ ਅਮਰੀਕਾ ਦੇ ਵਿੱਚ ਇਹਦਾ ਕੀ, ਇਹਨੂੰ ਕਿੰਨਾ ਸੀਰੀਅਸਲੀ ਦੇਖਦੇ?
ਇਹ ਇਹ ਬਣਦੀ ਤਾਂ ਇਹ ਤਕਰੀਬਨ ਬਣ ਜਾਂਦੀ ਹੈ ਜੀ, ਹਰ ਜਦੋਂ ਵੀ ਬਜਟ ਪਾਸ ਹੁੰਦਾ ਹੈ ਨਾ, ਤੇ ਉਹ ਇੱਕ ਸਮਾਂ ਹੁੰਦਾ ਆ ਜਦੋਂ ਜਿਹੜੀ ਧਿਰ ਮਿਨੋਰਟੀ ਵਿੱਚ ਆ ਉਹਨੂੰ ਆਪਦੀਆਂ ਗੱਲਾਂ ਮਨਾਉਣ ਦਾ ਸਮਾਂ ਹੁੰਦਾ ਹੈ ਕਿ ਉਹ ਆਪਣੀਆਂ ਮੰਗਾਂ ਰੱਖਦੇ ਨੇ। ਉਹ ਜਿਹੜੇ ਉਹਨਾਂ ਦੇ ਉਹਨਾਂ ਦੇ ਜਿਹੜਾ ਅਹ, ਆਧਾਰ ਆ, ਉਹਨੂੰ ਜਿਹੜੇ ਲੋਕ ਜ਼ਿਆਦਾ ਸੂਟ ਕਰਦੀਆਂ ਨੇ ਗੱਲਾਂ, ਉਹ ਉਹਨਾਂ ਨੂੰ ਮਨਵਾਉਂਦੇ ਨੇ। ਪਰ ਇਸ ਵਕਤ ਜਿਹੜੀ ਕੁੰਡੀ ਆ ਥੋੜੀ ਉਹ ਜ਼ਿਆਦਾ ਕਸੂਤੀ ਫਸ ਗਈ ਆ, ਕਿਉਂਕਿ ਇੱਕ ਇਹ ਇੱਕ ਬਹੁਤ ਵੱਡਾ ਇਸ਼ੂ ਸੀਗਾ ਜਿਹੜੀ ਹੈਲਥ ਕੇਅਰ ਹੈਲਥ ਕੇਅਰ ਆ ਯੂ ਐਸ ਦੇ ਵਿੱਚ ਬੜੀ ਐਕਸਪੈਂਸਿਵ ਹੋ ਰਹੀ ਆ, ਔਰ ਜਿਹੜਾ ਆਮ ਬੰਦਾ ਆ ਉਹਨੂੰ ਸਪੋਰਟ ਨਹੀਂ ਕਰ ਸਕਦਾ, ਖਾਸ ਕਰਕੇ ਜਿਹੜਾ ਗਰੀਬ ਬੰਦਾ ਆ, ਮਿਨੀਮਮ ਵੇਜ ਵਾਲਾ ਖਾਸ ਕਰਕੇ। ਔਰ ਇਹ ਇੱਕ ਵੱਡੀ ਅਹ, ਜਿਹੜੀ ਡੈਮੋਕ੍ਰੇਟ ਪਾਰਟੀ ਆ ਉਹਦੀ ਇੱਕ ਵੱਡੀ ਉਪਲਬਧੀ ਸੀਗੀ ਇਹ ਆਪਣੇ ਸਮੇਂ ਦੇ ਵਿੱਚ, ਜਦੋਂ ਓਬਾਮਾ ਪ੍ਰੈਜ਼ੀਡੈਂਟ ਸੀਗੇ ਉਸ ਸਮੇਂ, ਕਿ ਉਹ ਹੁਣ ਉਹਨਾਂ ਨੇ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਵੀ ਫ੍ਰੀ ਇੰਸ਼ੋਰੈਂਸ ਆ ਜਾਂ ਥੋੜੇ ਪੈਸੇ ਦੇ ਕੇ ਇੰਸ਼ੋਰੈਂਸ ਮਿਲ ਸਕਦੀ ਆ। ਸੋ ਜਿਹੜੀ ਇਹ ਜਿਹੜੀ ਹੁਣ ਰਿਪਬਲਿਕਨ ਪਾਰਟੀ ਆ, ਉਹ ਉਸ ਜਿਹੜੀ ਓਬਾਮਾ ਕੇਅਰ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, because physically fiscal wise ਜਿਹੜੀ ਇਹ ਪ੍ਰੋਪੋਜੀਸ਼ਨ ਹੈ, it's very expensive, that's ਉਹਨਾਂ ਦਾ ਇਹ ਕਹਿਣਾ ਹੈ।
ਪਰ ਇਹਦੇ ਉੱਤੇ ਕਿਤੇ ਨਾ ਕਿਤੇ ਸਮਝੌਤਾ ਕਰਨਾ ਹੀ ਪੈਣਾ ਆ, ਭਾਵੇਂ ਉਹ ਰਿਪਬਲਿਕਨ ਜਿੰਨਾ ਮਰਜ਼ੀ ਅੜ ਲੈਣ, ਕਿਉਂਕਿ ਜਿਹੜੀ ਗੌਰਮੈਂਟ ਕਿੰਨਾ ਕੁ ਚਿਰ ਬੰਦ ਕੀਤੀ ਜਾ ਸਕਦੀ ਆ, ਕਿਉਂਕਿ ਜੇ ਬਹੁਤ ਵੱਡੇ ਵੱਡੇ ਜਿਹੜੇ ਖਰਚੇ ਨੇ ਹਰੇਕ ਗੱਲ ਦੇ, ਡਿਫੈਂਸ ਡਿਪਾਰਟਮੈਂਟ ਦੇ ਜਿਹੜੇ ਵੈਟਰਨਸ ਨੇ, ਹੋਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਜਿਨ੍ਹਾਂ ਦਾ ਜਿਵੇਂ ਕਾਫੀ ਸਾਰੇ ਲੋਕ ਨੇ ਜਿਹੜੇ ਵੈਲਫੇਅਰ ਦੇ ਉੱਪਰ ਨੇ, ਜਿਨ੍ਹਾਂ ਦੇ ਜਿਨ੍ਹਾਂ ਕੋਲੇ ਜਿਹੜੇ ਕਿ ਹੈਂਡੀਕੈਪਟ ਹੋ ਸਕਦੇ ਨੇ ਕਿਸੇ ਤਰੀਕੇ ਨਾਲ ਵੀ, ਉਹਨਾਂ ਦੀ ਜਿਹੜੀ ਤਨਖਾਹਾਂ, ਉਹਨਾਂ ਦੇ ਜਿਹੜੀ ਪੈਸੇ ਨੇ ਉਹਨਾਂ ਨੂੰ ਜਿਹੜੇ ਮਿਲਦੇ ਨੇ ਉਹ ਬੰਦ ਹੋਏ ਹੋਏ ਨੇ। ਸੋ ਇਸ ਗੱਲ ਦੀ ਹਾਹਾਕਾਰ ਮਚਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ ਹੁਣ।
ਇਹਦੇ ਵਿੱਚ ਦੋਵੇਂ ਪਾਰਟੀਆਂ ਇਹ ਕਹਿ ਰਹੀਆਂ, ਜਿਹੜੇ ਰਿਪਬਲਿਕਨ ਨੇ ਉਹ ਇਹ ਕਹਿ ਰਹੇ ਆ ਕਿ ਡੈਮੋਕ੍ਰੈਟਸ ਕਰਕੇ ਇਸ ਵੇਲੇ ਸ਼ਟਡਾਊਨ ਆ, ਵੀ ਰਹਿਣ ਦਿਓ ਸ਼ਟਡਾਊਨ ਕੋਈ ਨਹੀਂ, ਕੱਲ੍ਹ ਨੂੰ ਲੋਕ ਆਪੇ ਇਕੱਠੇ ਹੋ ਕੇ ਕਹਿਣਗੇ ਡੈਮੋਕ੍ਰੈਟਸ ਕਰਕੇ ਆ।
ਇਹਦੇ ਵਿੱਚ ਦੋਵੇਂ ਪਾਰਟੀਆਂ ਇਹ ਕਹਿ ਰਹੀਆਂ, ਜਿਹੜੇ ਰਿਪਬਲਿਕਨ ਨੇ ਉਹ ਇਹ ਕਹਿ ਰਹੇ ਆ ਕਿ ਡੈਮੋਕਰੇਟਸ ਕਰਕੇ ਇਸ ਵੇਲੇ ਸ਼ਟਡਾਊਨ ਆ, ਵੀ ਰਹਿਣ ਦਿਓ ਸ਼ਟਡਾਊਨ ਕੋਈ ਨਹੀਂ, ਕੱਲ੍ਹ ਨੂੰ ਲੋਕ ਆਪੇ ਇਕੱਠੇ ਹੋ ਕੇ ਕਹਿਣਗੇ ਡੈਮੋਕਰੇਟਸ ਕਰਕੇ ਆ।
ਡੈਮੋਕ੍ਰੈਟਸ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਉਂਕਿ ਰਿਪਬਲਿਕਨ ਸਾਡੀ ਗੱਲ ਨਹੀਂ ਮੰਨ ਰਹੇ।
ਡੈਮੋਕਰੇਟਸ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕਿਉਂਕਿ ਰਿਪਬਲਿਕਨ ਸਾਡੀ ਗੱਲ ਨਹੀਂ ਮੰਨ ਰਹੇ।
ਜਿਹੜਾ ਡੈਡਲੌਕ ਲੱਗਾ ਆ, ਇਹਦੇ ਵਿੱਚ ਲੋਕ ਕਿਸ ਤਰ੍ਹਾਂ ਸੋਚਦੇ ਆ ਵੀ ਇਹ ਕਿਹਦੀ ਪਾਰਟੀ ਕਰਕੇ ਸ਼ਟਡਾਊਨ ਹੋਈ ਹੈ?
ਜਿਹੜਾ ਡੈਡਲੌਕ ਲੱਗਾ ਆ, ਇਹਦੇ ਵਿੱਚ ਲੋਕ ਕਿਸ ਤਰ੍ਹਾਂ ਸੋਚਦੇ ਆ ਵੀ ਇਹ ਕਿਹਦੀ ਪਾਰਟੀ ਕਰਕੇ ਸ਼ਟਡਾਊਨ ਹੋਈ ਹੈ?
ਦੇਖੋ ਜੀ, ਜਿਹੜਾ ਜਿਹੜੀ ਕੰਟਰੀ ਆ ਇਸ ਵਕਤ ਯੂ ਐਸ ਦੇ ਵਿੱਚ, ਉਹ ਬਹੁਤ ਬੁਰੇ ਤਰੀਕੇ ਨਾਲ ਲੋਕ ਜਿਹੜੇ ਆ ਡਿਵਾਈਡ ਹੋਏ ਹੋਏ ਨੇ। ਜਿਹੜਾ ਈਵਨ ਇਦਾਂ ਦੇ ਜਿਹੜੇ ਮਹੱਤਵਪੂਰਨ ਇਸ਼ੂ ਨੇ ਬਜਟ ਦੇ, ਜਿੱਥੇ ਕਿ ਸਾਰੇ ਲੋਕਾਂ ਦੀ ਲੋੜ ਆ ਇਹ, ਉਹਦੇ ਉੱਤੇ ਵੀ ਜਿਹੜੀ ਲੋਕ ਨੇ ਉਹਨਾਂ ਦੇ ਡਿਫਰੈਂਟ ਓਪੀਨੀਅਨ ਨੇ। ਪਿਛਲੇ ਆ ਵੀਕਐਂਡ ਦੇ ਉੱਤੇ ਸੈਟਰਡੇ ਬਹੁਤ ਵੱਡੇ ਵੱਡੇ ਜਿਹੜੇ ਹੈਗੇ ਨੇ ਉਹ ਪ੍ਰੋਟੈਸਟ ਹੋਏ ਨੇ, No King protest, I think ਤੁਸੀਂ ਵੀ ਸੁਣੇ ਹੋਣੇ ਆ, ਉਹ ਵਰਲਡ ਵਾਈਡ ਉਸ ਉਸ ਦੀ ਕਵਰੇਜ ਹੋਈ ਆ। ਸੋ ਉਹ ਜਿਹੜੇ ਪ੍ਰੋਟੈਸਟ ਨੇ ਉਹ ਜਿਹੜੀਆਂ ਰਿਪਬਲਿਕਨ ਪਾਰਟੀ ਦੀਆਂ ਜਾਂ ਮਿਸਟਰ ਟਰੰਪ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਖਿਲਾਫ ਨੇ, ਜਿਹਦੇ ਵਿੱਚੋਂ ਇਮੀਗ੍ਰੇਸ਼ਨ ਇੱਕ ਮੇਜਰ ਇਸ਼ੂ ਆ, ਫਿਰ ਜਿਹੜਾ ਇਹ ਅਫੋਰਡੇਬਲ ਐਕਟ ਆ ਜਿਹੜਾ ਓਬਾਮਾ ਕੇਅਰ ਜਿਹਨੂੰ ਕਹਿੰਦੇ ਆ, ਉਹ ਇੱਕ ਵੱਡਾ ਇਸ਼ੂ ਆ। ਇਸ ਤਰੀਕੇ ਨਾਲ ਜਿਹੜੇ ਹੋਰ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਐਨਵਾਇਰਮੈਂਟ ਨਾਲ ਰਿਲੇਟਡ ਨੇ ਜਾਂ ਜਾਂ ਕੁਝ ਐਜੂਕੇਸ਼ਨ ਨਾਲ ਰਿਲੇਟਡ ਨੇ, ਯੂਨੀਵਰਸਿਟੀਜ਼ ਨਾਲ ਰਿਲੇਟਡ ਨੇ, ਉਹ ਸਾਰੇ ਇਸ਼ੂ ਨੇ ਜਿਹੜੇ ਉਹ ਬੜੇ ਲੋਕਾਂ ਨੇ ਮਤਲਬ ਵੱਧ ਚੜ੍ਹ ਕੇ ਉਹਨਾਂ ਨੂੰ ਚੱਕਿਆ ਆ ਔਰ ਉਹਨਾਂ ਉੱਪਰ ਜਿਹੜੀ ਜਿਹੜੀ ਹੋਸਟਾਈਲ ਐਨਵਾਇਰਮੈਂਟ ਬਣਾਇਆ ਹੋਇਆ ਟਰੰਪ ਐਡਮਿਨਿਸਟ੍ਰੇਸ਼ਨ ਨੇ, ਉਹਦੇ ਖਿਲਾਫ ਜਿਹੜੇ ਆ ਉਹ ਮੁਜ਼ਾਹਰੇ ਹੋਏ ਨੇ ਸਾਰੇ ਤਕਰੀਬਨ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ।
ਅਗਲੀ ਗੱਲਬਾਤ, ਜਿੱਦਾਂ ਤੁਸੀਂ ਇਹ ਸਾਰੇ ਮਾਮਲੇ ਦੇ ਵਿੱਚ ਇਮੀਗ੍ਰੇਸ਼ਨ ਦੀ ਗੱਲਬਾਤ ਕੀਤੀ ਹੈ, ਇੱਕ ਹੋਰ ਮਾਮਲਾ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਆ ਰਿਹਾ।
ਅਗਲੀ ਗੱਲਬਾਤ, ਜਿੱਦਾਂ ਤੁਸੀਂ ਇਹ ਸਾਰੇ ਮਾਮਲੇ ਦੇ ਵਿੱਚ ਇਮੀਗ੍ਰੇਸ਼ਨ ਦੀ ਗੱਲਬਾਤ ਕੀਤੀ ਹੈ, ਇੱਕ ਹੋਰ ਮਾਮਲਾ ਕਾਫੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਆ ਰਿਹਾ।
ਵਾਸ਼ਿੰਗਟਨ ਡੀਸੀ ਤੋਂ ਗੱਲਬਾਤ ਸ਼ੁਰੂ ਹੋਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਨੈਸ਼ਨਲ ਗਾਰਡ ਤਾਇਨਾਤ ਕਰ ਦਿੱਤੇ, ਫਿਰ ਹੁਣ ਸੈਨ ਫਰਾਂਸਿਸਕੋ ਦੀ ਵੀ ਗੱਲਬਾਤ ਚੱਲਦੀ ਹੈ, ਸ਼ਿਕਾਗੋ, ਪੋਰਟਲੈਂਡ, ਕਈ ਥਾਵਾਂ ਦੇ ਉੱਤੇ ਆ।
ਵਾਸ਼ਿੰਗਟਨ ਡੀਸੀ ਤੋਂ ਗੱਲਬਾਤ ਸ਼ੁਰੂ ਹੋਈ ਸੀ ਕਿ ਰਾਸ਼ਟਰਪਤੀ ਟਰੰਪ ਨੇ ਨੈਸ਼ਨਲ ਗਾਰਡ ਤਾਇਨਾਤ ਕਰ ਦਿੱਤੇ, ਫਿਰ ਹੁਣ ਸੈਨ ਫਰਾਂਸਿਸਕੋ ਦੀ ਵੀ ਗੱਲਬਾਤ ਚੱਲਦੀ ਹੈ, ਸ਼ਿਕਾਗੋ, ਪੋਰਟਲੈਂਡ, ਕਈ ਥਾਵਾਂ ਦੇ ਉੱਤੇ ਆ।
ਇਹ ਕੀ ਮਾਮਲਾ ਆ ਤੇ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ, ਕਿਉਂਕਿ ਟਰੰਪ ਕਹਿ ਰਿਹਾ ਕ੍ਰਾਈਮ ਵੱਧ ਬਹੁਤ ਗਿਆ, ਜਿਹੜੇ ਸ਼ਹਿਰਾਂ ਦੇ ਵਿੱਚ ਲਾਈ ਜਾ ਰਹੇ ਉਹ ਸ਼ਹਿਰਾਂ ਦੇ ਮੇਅਰ ਜਾਂ ਉਹਨਾਂ ਸਟੇਟਾਂ ਦੇ ਗਵਰਨਰ ਕਹਿ ਰਹੇ ਕਿ ਸਾਡੇ ਜਿਹੜਾ ਕ੍ਰਾਈਮ ਆ ਉਹ ਡਾਊਨ ਆ।
ਇਹ ਕੀ ਮਾਮਲਾ ਆ ਤੇ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ, ਕਿਉਂਕਿ ਟਰੰਪ ਕਹਿ ਰਿਹਾ ਕ੍ਰਾਈਮ ਵੱਧ ਬਹੁਤ ਗਿਆ, ਜਿਹੜੇ ਸ਼ਹਿਰਾਂ ਦੇ ਵਿੱਚ ਲਾਈ ਜਾ ਰਹੇ ਉਹ ਸ਼ਹਿਰਾਂ ਦੇ ਮੇਅਰ ਜਾਂ ਉਹਨਾਂ ਸਟੇਟਾਂ ਦੇ ਗਵਰਨਰ ਕਹਿ ਰਹੇ ਕਿ ਸਾਡੇ ਜਿਹੜਾ ਕ੍ਰਾਈਮ ਆ ਉਹ ਡਾਊਨ ਆ।
ਇਹਦੇ ਪਿੱਛੇ ਦੀ ਰਾਜਨੀਤੀ ਜਾਂ ਇਹ ਗੱਲਬਾਤ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਜੀ।
ਇਹਦੇ ਪਿੱਛੇ ਦੀ ਰਾਜਨੀਤੀ ਜਾਂ ਗੱਲਬਾਤ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ।
ਦੇਖੋ ਜੀ, ਰਾਜਨੀਤੀ ਕਲੀਅਰ ਹੈ। ਜਿਹੜੇ ਖਾਸ ਕਰਕੇ ਜਿਹੜੇ ਮਿਨੋਰਟੀ ਸਿਟੀਜ਼ ਨੇ ਜਾਂ ਜਿੱਥੇ ਆਬਵੀਅਸਲੀ ਮੈਜੋਰਟੀ ਜਿਹੜੇ ਜ਼ਿਆਦਾ ਮਿਨੋਰਟੀ ਸਿਟੀਜ਼ ਨੇ, ਉਹਨਾਂ ਵਿੱਚ ਥੋੜ੍ਹਾ ਕ੍ਰਾਈਮ ਦਾ ਫਰਕ ਤਾਂ ਹੈਗਾ ਹੀ ਹੈ ਇਹਦੇ 'ਚ, ਨੋ ਡਾਊਟ ਅਬਾਊਟ it. ਪਰ ਇਹਨਾਂ ਨੂੰ ਇੱਕ ਕੋਈ ਬਹਾਨਾ ਤਾਂ ਚਾਹੀਦਾ ਨਾ ਕਿ ਉਹਨਾਂ ਨੇ ਜਿੱਥੇ ਇਮੀਗ੍ਰੈਂਟਸ ਰਹਿੰਦੇ ਨੇ ਜਾਂ ਮਿਨੋਰਿਟੀ ਕਮਿਊਨਿਟੀਜ਼ ਰਹਿੰਦੀਆਂ ਨੇ, ਜੇ ਉਹਨਾਂ ਨੂੰ ਇਹਨਾਂ ਨੇ ਡਿਪੋਰਟ ਕਰਨਾ ਆ, ਉਹਨਾਂ ਨੂੰ ਫੜ ਕੇ ਚੜਾਉਣਾ ਆ, ਤਾਂ they need access to those cities, free access. ਔਰ ਇਹ ਇੱਕ ਤਰੀਕਾ ਲੱਭਿਆ ਉਹਨਾਂ ਨੇ ਕਿ ਨੈਸ਼ਨਲ ਗਾਰਡ ਡਿਪਲੋਏ ਕਰ ਦਿਓ, ਇਹ ਬਹਾਨਾ ਲਾ ਕੇ ਕਿ ਇੱਥੇ ਅਨਾਰਕੀ ਆ ਇਸ ਇਸ ਅਹ, ਇਸ ਸਿਟੀ ਦੇ ਵਿੱਚ ਔਰ ਇੱਥੇ ਲਾਅ ਐਂਡ ਆਰਡਰ the situation ਆ। ਸੋ ਇਹਦਾ ਬਹਾਨਾ ਲਾ ਕੇ ਜਿਹੜੇ ਨੈਸ਼ਨਲ ਗਾਰਡ ਦਾ ਬਹੁਤ ਸਹਾਰਾ ਲੈ ਕੇ ਜਿਹੜੇ ਇਮੀਗ੍ਰੈਂਟਸ ਨੇ ਜਾਂ ਮਿਨੋਰਿਟੀ ਕਮਿਊਨਿਟੀਜ਼ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਅਹ, ਫੜਨਾ, ਡਿਪੋਰਟ ਕਰਨਾ, ਚਾਰਜ ਕਰਨਾ। ਸੋ ਇੱਕ ਇੱਕ ਪ੍ਰੋਸੈਸ ਇਹਨਾਂ ਨੇ ਇੱਕ ਇੱਕ ਬੈਕਡੋਰ ਪ੍ਰੋਸੈਸ ਸ਼ੁਰੂ ਕੀਤਾ ਹੋਇਆ।
ਜਿੱਥੇ ਇਹ ਟਰੰਪ ਸਾਹਿਬ ਇਹ ਕਹਿ ਰਹੇ ਰਾਸ਼ਟਰਪਤੀ ਟਰੰਪ ਕਿ ਜਿਹੜੇ ਆਈਸ ਦੇ ਆਫਿਸਸ ਨੇ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਵੀ ਬੁਰੀ ਹਾਲਤ ਆ ਇੱਥੇ ਲੋਕਾਂ ਦੀ, ਇਸ ਕਰਕੇ ਸਾਨੂੰ ਇਹ ਗਾਰਡਸ ਲਾਉਣੇ ਪੈ ਰਹੇ ਆ ਆਪਣੀਆਂ ਉਹਨਾਂ ਏਜੰਸੀਜ਼ ਨੂੰ ਪ੍ਰੋਟੈਕਟ ਕਰਨ ਦੇ ਲਈ।
ਜਿੱਥੇ ਇਹ ਟਰੰਪ ਸਾਹਿਬ ਇਹ ਕਹਿ ਰਹੇ ਆ, ਰਾਸ਼ਟਰਪਤੀ ਟਰੰਪ, ਕਿ ਜਿਹੜੇ ਆਈਸ ਦੇ ਆਫਿਸਸ ਨੇ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਵੀ ਬੁਰੀ ਹਾਲਤ ਆ ਇੱਥੇ ਲੋਕਾਂ ਦੀ, ਇਸ ਕਰਕੇ ਸਾਨੂੰ ਇਹ ਗਾਰਡਸ ਲਾਉਣੇ ਪੈ ਰਹੇ ਆ ਆਪਣੀਆਂ ਉਹਨਾਂ ਏਜੰਸੀਜ਼ ਨੂੰ ਪ੍ਰੋਟੈਕਟ ਕਰਨ ਦੇ ਲਈ।
ਇਹ ਗੱਲ ਕਿੰਨੀ ਕੁ ਸੱਚ ਹੈ ਜੀ?
ਇਹ ਗੱਲ ਕਿੰਨੀ ਕੁ ਸੱਚ ਹੈ ਜੀ?
ਕੁਛ ਇੱਕ ਆਈਸੋਲੇਟਡ ਇਨਸੀਡੈਂਟ ਹੋਏ ਨੇ, ਜਿੱਥੇ ਇੱਕ ਕਿਸੇ ਟੈਕਸਸ ਵਿੱਚ ਇੱਕ ਨੌਜਵਾਨ ਨੇ ਗੋਲੀ ਚਲਾਤੀ ਸੀ, ਉੱਥੇ ਇੱਕ ਇੱਕ ਦੋ ਅਹ, ਉਹ ਇਮੀਗ੍ਰੈਂਟ ਹੀ ਜ਼ਖਮੀ ਹੋਏ ਸੀ, ਕੋਈ ਆਈਸ ਦਾ ਬੰਦਾ ਜ਼ਖਮੀ ਨਹੀਂ ਸੀ ਹੋਇਆ। ਪਰ ਕੋਈ ਇਦਾਂ ਇਹ ਕੋਈ ਵਾਈਡ ਸਪਰੈਡ ਗੱਲ ਨਹੀਂ ਗੀ। ਹਾਂ, ਆਬਵੀਅਸਲੀ ਜਿਹੜੇ ਡੈਮੋਨਸਟ੍ਰੇਸ਼ਨ ਹੋ ਰਹੇ ਨੇ, ਵਿਰੋਧ ਕਰ ਰਹੇ ਨੇ ਲੋਕ, ਖਾਸ ਕਰਕੇ ਅਹ, ਜਿਹੜੀ ਐਂਟੀ ਇਮੀਗ੍ਰੈਂਟ ਰੈਟਰਿਕ ਦਾ ਇੱਥੇ ਸਾਰੇ ਹੀ, ਖਾਸ ਕਰਕੇ ਜਿਹੜੇ ਵੱਡੇ ਸਿਟੀ ਨੇ, ਉਹ ਜ਼ਰੂਰ ਇਹਨਾਂ ਵਾਸਤੇ ਸਿਰਦਰਦੀ ਬਣਿਆ ਹੋਇਆ ਹੈ, ਕਿਉਂਕਿ ਅਹ, ਜਿਹੜੇ ਲੋਕ ਨੇ, ਖਾਸ ਕਰਕੇ ਜਿਹੜੀ ਡੈਮੋਕ੍ਰੈਟਿਕ ਸਾਈਡ ਆ, ਉਹ ਨਹੀਂ ਚਾਹੁੰਦੇ ਕਿ ਇਸ ਤਰੀਕੇ ਨਾਲ ਸਮਰਲੀ ਜਿਹੜੇ ਹੈਗੇ ਨੇ ਲੋਕਾਂ ਨੂੰ ਡਿਪੋਰਟ ਕੀਤਾ ਜਾਵੇ ਬਿਨਾਂ ਕਿਸੇ ਡਿਊ ਪ੍ਰੋਸੈਸ ਦੇ। ਸੋ ਇਸ ਗੱਲ ਦਾ ਵਿਰੋਧ ਜਿਹੜਾ ਆਮ ਅਮਰੀਕਨ ਨੇ ਉਹ ਕਰ ਰਹੇ ਨੇ ਔਰ ਉਹਦੇ ਕਰਕੇ ਜਿਹੜੇ ਮੁਜ਼ਾਹਰੇ ਨੇ ਤੇ ਸਾਰਾ ਕੁਝ ਹੈ ਜਿਹੜਾ ਇਹ ਇਹ ਹੋਰ ਆਉਣ ਵਾਲੇ ਸਮੇਂ 'ਚ ਵਧਣ ਦੇ ਚਾਂਸ ਆ ਜੇ ਇਸ ਗੱਲ ਨੂੰ ਠੱਲ ਨਾ ਪਈ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਡਿਊ ਪ੍ਰੋਸੈਸ ਨਹੀਂ ਕੀਤਾ ਜਾ ਰਿਹਾ, ਇੱਕ
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਡਿਊ ਪ੍ਰੋਸੈਸ ਨਹੀਂ ਕੀਤਾ ਜਾ ਰਿਹਾ, ਇੱਕ
ਹਾਂਜੀ
ਰਾਸ਼ਟਰਪਤੀ ਟਰੰਪ ਦਾ ਹੋਰ ਮੁੱਦਾ ਬਹੁਤ ਆ ਕਿ ਜਿਹੜੇ ਡਰੱਗ ਕਾਰਟਲ ਦੇ ਨਾਲ ਲੜਾਈ ਆ,
ਰਾਸ਼ਟਰਪਤੀ ਟਰੰਪ ਦਾ ਹੋਰ ਮੁੱਦਾ ਬਹੁਤ ਆ ਕਿ ਜਿਹੜੇ ਡਰੱਗ ਕਾਰਟਲ ਦੇ ਨਾਲ ਲੜਾਈ ਆ,
ਹਾਂਜੀ
ਉਹਨਾਂ ਨੂੰ ਵੀ ਡਿਊ ਪ੍ਰੋਸੈਸ ਦੇ ਵਿੱਚ ਫੜ ਕੇ ਅਦਾਲਤਾਂ 'ਚ ਪੇਸ਼ ਨਹੀਂ ਕੀਤਾ ਜਾ ਰਿਹਾ, ਸਿੱਧਾ ਉਹਨਾਂ ਨੂੰ ਮਤਲਬ ਬੰਬ ਮਾਰ ਕੇ ਜਾਂ ਗੋਲੀਆਂ ਮਾਰ ਕੇ ਉਡਾਇਆ ਜਾ ਰਿਹਾ।
ਉਹਨਾਂ ਨੂੰ ਵੀ ਡਿਊ ਪ੍ਰੋਸੈਸ ਦੇ ਵਿੱਚ ਫੜ ਕੇ ਅਦਾਲਤਾਂ 'ਚ ਪੇਸ਼ ਨਹੀਂ ਕੀਤਾ ਜਾ ਰਿਹਾ, ਸਿੱਧਾ ਉਹਨਾਂ ਨੂੰ ਮਤਲਬ ਬੰਬ ਮਾਰ ਕੇ ਜਾਂ ਗੋਲੀਆਂ ਮਾਰ ਕੇ ਉਡਾਇਆ ਜਾ ਰਿਹਾ।
ਖਾਸ ਤੌਰ ਦੇ ਉੱਤੇ ਜਿਹੜੀਆਂ ਸੀਜ਼ ਦੇ ਵਿੱਚ ਕੁਝ ਬੋਟਸ ਸੀਗੀਆਂ ਵੈਨਜ਼ੂਏਲਾ ਵੱਲੋਂ ਆਉਂਦੀਆਂ, ਤੇ ਉਹਨਾਂ ਨੂੰ ਇਹਨਾਂ ਨੇ ਕਿੰਨੇ ਇਨਸੀਡੈਂਟ ਹੁਣ ਤੱਕ ਹੋ ਚੁੱਕੇ ਆ ਜਿੱਥੇ ਸਿੱਧਾ ਉਹਨਾਂ ਨੂੰ ਬੋਟਸ ਦੀਆਂ ਬੋਟਸ, ਛੇ ਬੰਦੇ ਹੁਣ ਰੀਸੈਂਟਲੀ ਮਾਰੇ ਗਏ ਆ, ਉਹਨਾਂ ਨੂੰ ਬੰਬ ਸੁੱਟ ਕੇ ਉਡਾ ਦਿੱਤਾ।
ਖਾਸ ਤੌਰ ਦੇ ਉੱਤੇ ਜਿਹੜੀਆਂ ਸੀਜ਼ ਦੇ ਵਿੱਚ ਕੁਝ ਬੋਟਸ ਸੀਗੀਆਂ ਵੈਨਜ਼ੂਏਲਾ ਵੱਲੋਂ ਆਉਂਦੀਆਂ, ਤੇ ਉਹਨਾਂ ਨੂੰ ਇਹਨਾਂ ਨੇ ਕਿੰਨੇ ਇਨਸੀਡੈਂਟ ਹੁਣ ਤੱਕ ਹੋ ਚੁੱਕਿਆ ਜਿੱਥੇ ਸਿੱਧਾ ਉਹਨਾਂ ਨੂੰ ਬੋਟਸ ਦੀਆਂ ਬੋਟਸ, ਛੇ ਬੰਦੇ ਹੁਣ ਰੀਸੈਂਟਲੀ ਮਾਰੇ ਗਏ ਆ, ਉਹਨਾਂ ਨੂੰ ਬੰਬ ਸੁੱਟ ਕੇ ਉਡਾ ਦਿੱਤਾ।
ਤੇ ਉੱਥੇ ਵੀ ਇਹ ਵੈਨਜ਼ੂਏਲਾ ਦੇ ਵਿੱਚ ਵੀ ਇਹਨਾਂ ਨੇ ਕਾਫੀ ਜਿਹੜੀਆਂ ਆਪਣੀਆਂ ਇਹਨਾਂ ਦੀਆਂ ਸੂਹੀਆ ਏਜੰਸੀਆਂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ।
ਤੇ ਉੱਥੇ ਵੀ ਇਹ ਵੈਨਜ਼ੂਏਲਾ ਦੇ ਵਿੱਚ ਵੀ ਇਹਨਾਂ ਨੇ ਕਾਫੀ ਜਿਹੜੀਆਂ ਆਪਣੀਆਂ ਇਹਨਾਂ ਦੀਆਂ ਸੂਹੀਆ ਏਜੰਸੀਆਂ ਨੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ।
ਰਾਈਟ।
ਡੈਮੋਕ੍ਰੈਟਸ ਇਸ ਗੱਲ ਦਾ ਵੀ ਵਿਰੋਧ ਕਰ ਰਹੇ ਆ ਵੀ ਜਿਹੜੇ ਉਹਨਾਂ ਨੂੰ ਡਿਊ ਪ੍ਰੋਸੈਸ ਹੋਣਾ ਚਾਹੀਦਾ ਸੀ, ਜਦੋਂ ਇਹ ਕਹਿੰਦੇ ਆ ਕਿ ਇਹ ਨਾਰਕੋ ਟੈਰਰਿਸਟ ਨੇ, ਜਿੱਦਾਂ ਲੜਾਈ ਲੱਗੀ ਆ, ਲੜਾਈ ਦੇ ਵਿੱਚ ਕੋਈ ਕਿਸੇ ਨੂੰ ਫੜ ਕੇ ਅਦਾਲਤ 'ਚ ਨਹੀਂ ਪੇਸ਼ ਕੀਤਾ ਜਾਂਦਾ, ਸਿੱਧਾ ਮਾਰ ਦਿੱਤਾ ਜਾਂਦਾ।
ਡੈਮੋਕ੍ਰੈਟਸ ਇਸ ਗੱਲ ਦਾ ਵੀ ਵਿਰੋਧ ਕਰ ਰਹੇ ਆ ਬਈ ਜਿਹੜੇ ਇਹਨਾਂ ਨੂੰ ਡਿਊ ਪ੍ਰੋਸੈਸ ਹੋਣਾ ਚਾਹੀਦਾ ਸੀ, ਜਦੋਂ ਇਹ ਕਹਿੰਦੇ ਆ ਕਿ ਇਹ ਨਾਰਕੋ ਟੈਰਰਿਸਟ ਨੇ, ਜਿੱਦਾਂ ਲੜਾਈ ਲੱਗੀ ਆ, ਲੜਾਈ ਦੇ ਵਿੱਚ ਕੋਈ ਕਿਸੇ ਨੂੰ ਫੜ ਕੇ ਅਦਾਲਤ 'ਚ ਨਹੀਂ ਪੇਸ਼ ਕੀਤਾ ਜਾਂਦਾ, ਸਿੱਧਾ ਮਾਰ ਦਿੱਤਾ ਜਾਂਦਾ।
ਇਹ ਮਾਮਲਾ ਥੋੜ੍ਹਾ ਜਿਹਾ ਸਾਨੂੰ ਸਮਝਾਇਓ ਜੀ।
ਇਹ ਮਾਮਲਾ ਥੋੜ੍ਹਾ ਜਿਹਾ ਸਾਨੂੰ ਸਮਝਾਇਓ ਜੀ।
ਦੇਖੋ ਜੀ, ਇੱਕ ਬੇਸਿਕ ਪ੍ਰੋਬਲਮ ਆ ਅਮਰੀਕਾ ਦੀ ਸ਼ੁਰੂ ਤੋਂ, ਜਿਹਨੂੰ ਇਹਨਾਂ ਨੇ ਇਹਨਾਂ ਦੀ ਅੱਖ 'ਚ ਰੜਕਦਾ ਹੋਵੇ ਬੰਦਾ, ਉਹਨੂੰ ਇਹਨਾਂ ਕੋਈ ਨਾ ਕੋਈ ਬਹਾਨਾ ਲਾ ਕੇ ਢਾਉਣਾ ਹੀ ਹੁੰਦਾ ਹੈ।
ਜੀ ਜੀ
ਉਹ ਭਾਵੇਂ ਸਦਾਮ ਹੁਸੈਨ ਸੀ ਤੇ ਭਾਵੇਂ ਕੋਈ ਹੋਰ, ਤੁਸੀਂ ਦੁਨੀਆ ਦੇ ਦੇਖ ਲਓ ਜਿੰਨੇ ਵੀ ਅ, ਲੋਕ ਹੋਏ ਨੇ, ਕਿੱਡੇ ਕਿੱਡੇ ਵੱਡੇ ਵੱਡੇ ਯੂਐਨ ਦੇ ਵਿੱਚ ਝੂਠ ਬੋਲ ਕੇ ਤੇ they have make this excuse ਕਿ ਉੱਥੇ ਬੜੇ ਵੱਡੇ ਵੱਡੇ ਬੰਬ ਪਏ ਨੇ ਤੇ ਕੈਮੀਕਲ ਬੰਬ ਪਏ ਨੇ, ਦਿਸ ਦੈਟ. ਹੁਣ ਅਨਫੋਰਚੂਨੇਟਲੀ ਜਿਹੜਾ ਮਡੂਰੋ ਆ, ਉਹ ਵੈਨਜ਼ੂਏਲਾ ਆ, ਉਹ ਇੱਕ ਉੱਥੇ ਆਇਲ ਦਾ ਬਹੁਤ ਹੈਗਾ ਆ ਤੁਹਾਨੂੰ, it's it's oil producing country.
ਜੀ
So ਉਹਦੇ ਨਾਲ ਇਹ ਆ ਕਿ ਉਹ ਕਮਿਊਨਿਸਟ ਨੇ, they are anti American ਜਿਹੜੀ ਆਈਡੀਓਲੋਜੀ ਵਾਈਜ਼, ਔਰ ਉਹ ਅਹ, ਇੱਕ ਤਰੀਕੇ ਨਾਲ ਬਾਕੀ ਜਿਹੜੇ ਸਾਊਥ ਅਮਰੀਕਨ ਕੰਟਰੀ ਨੇ, ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਸਮਝੌਤਾ ਕਰ ਲਿਆ ਇਹਨਾਂ ਨਾਲ, ਪਰ ਉਹ ਵੈਨਜ਼ੂਏਲਾ ਦਾ ਜਿਹੜਾ ਮਡੂਰੋ ਆ, ਉਹ ਆਕੜਿਆ ਹੋਇਆ। So they want to teach him a lesson. So ਉਹਦੇ ਉਹਦੇ ਕਰਕੇ ਹੁਣ ਜਿਹੜੀ ਸਾਰਾ ਫੋਕਸ ਆ, ਬਹੁਤ ਸਾਰੀ ਜਿਹੜੀ ਮਿਲਟਰੀ ਫੋਰਸ ਆ, ਜਿਹੜੇ ਇਹਨਾਂ ਦੇ ਜੰਗੀ ਬੇੜੇ ਨੇ, ਉਹ ਤੋਂ ਤੁਰੇ ਹੋਏ ਨੇ ਇਹਨਾਂ ਨੇ to pressurize him to submit, ਪਰ ਉਹ ਬੰਦਾ ਅਜੇ ਸਬਮਿਟ ਨਹੀਂ ਕਰ ਰਿਹਾ। Let's see what happens. ਅਜੇ ਅਹ, ਇਹਦੀ ਬਹੁਤ ਜ਼ਿਆਦਾ ਗੱਲ ਇਹਦੀ ਪਬਲਿਕ ਡਿਸਕੋਰਸ ਵਿੱਚ ਅਜੇ ਅਮਰੀਕਨਸ ਦੇ ਵਿੱਚ ਨਹੀਂ ਆਈ। ਜਿਹੜੇ ਕੋਈ ਸੀਰੀਅਸ ਸਰਕਲ ਨੇ, ਪਾਲਿਸੀ ਮੇਕਰਸ ਨੇ, ਅਜੇ ਈਵਨ ਡੈਮੋਕ੍ਰੇਟ ਪਾਰਟੀ ਵਾਲੇ ਵੀ ਜਿਹੜੇ ਲੀਡਰ ਨੇ, ਉਹ ਵੀ ਓਪਨਲੀ ਇਹਦੀ ਗੱਲ ਨਹੀਂ ਕਰ ਰਹੇ। Maybe they have interest in there as Americans, ਪਰ ਮੇਰਾ ਖਿਆਲ ਚ ਉਹਨੂੰ ਬੀਇੰਗ ਕਿ ਉਹ ਇੱਕ ਆਇਲ ਪ੍ਰੋਡਿਊਸਿੰਗ ਕੰਟਰੀ ਆ, ਉਹ ਇੱਕ ਐਨਰਜੀ ਪ੍ਰੋਡਿਊਸਿੰਗ ਕੰਟਰੀ ਆ, ਔਰ ਉਹ ਆਪਦਾ ਅਹ, ਆਪਦਾ ਇੱਕ ਵੱਖਰਾ ਰੁਤਬਾ ਰੱਖਦਾ ਹੈ ਉਸ ਉਸ ਖਿੱਤੇ ਦੇ ਵਿੱਚ, ਇਸ ਕਰਕੇ ਇਹਨਾਂ ਨੂੰ ਚੁਭਦਾ ਆ ਔਰ they want to capture that. This is my point of view.
ਜੀ। ਇੱਕ ਯਾਦਵਿੰਦਰ ਸਿੰਘ ਜੀ, ਜਿਹੜੀ ਇਮੀਗ੍ਰੈਂਟਸ ਦੇ ਉੱਤੇ ਸਖਤੀ ਆ, ਉਹਦੇ ਵਿੱਚ ਕੀ ਅਪਡੇਟ ਆ?
ਜੀ, ਇੱਕ ਯਾਦਵ ਸਿੰਘ ਜੀ, ਜਿਹੜੀ ਇਮੀਗ੍ਰੈਂਟਸ ਦੇ ਉੱਤੇ ਸਖਤੀ ਆ, ਉਹਦੇ ਵਿੱਚ ਕੀ ਅਪਡੇਟ ਆ?
ਹੁਣ ਲਗਾਤਾਰ ਉਸੇ ਤਰੀਕੇ ਦੇ ਨਾਲ ਆਈਸ ਦੀਆਂ ਰੇਡਸ, ਅਸੀਂ ਕਈ ਖਬਰਾਂ ਦੇਖਦੇ ਹਾਂ, ਟਰੱਕਰਸ ਨੂੰ ਰੋਕਿਆ ਜਾ ਰਿਹਾ, ਕਈ ਕੁਝ ਕੀਤਾ ਜਾ ਰਿਹਾ, ਕੁਝ ਉਹਦੇ ਨੀਤੀ ਦੇ ਵਿੱਚ ਤਬਦੀਲੀ ਆਈ, ਕੁਝ ਥੋੜ੍ਹੀ ਜਿਹੀ ਹੁਣ ਢਿੱਲ ਹੋਈ ਆ, ਉਸੇ ਤਰ੍ਹਾਂ ਸਖਤੀ ਆ ਜਾਂ ਵੱਧ ਰਹੀ ਹੈ ਜੀ?
ਹੁਣ ਲਗਾਤਾਰ ਉਸੇ ਤਰੀਕੇ ਦੇ ਨਾਲ ਆਈਸ ਦੀਆਂ ਰੇਡਸ, ਅਸੀਂ ਕਈ ਖਬਰਾਂ ਦੇਖਦੇ ਹਾਂ, ਟਰੱਕਰਸ ਨੂੰ ਰੋਕਿਆ ਜਾ ਰਿਹਾ, ਕਈ ਕੁਝ ਕੀਤਾ ਜਾ ਰਿਹਾ, ਕੁਝ ਉਹਦੇ ਨੀਤੀ ਦੇ ਵਿੱਚ ਤਬਦੀਲੀ ਆਈ, ਕੁਝ ਥੋੜ੍ਹੀ ਜਿਹੀ ਹੁਣ ਢਿੱਲ ਹੋਈ ਆ, ਉਸੇ ਤਰ੍ਹਾਂ ਸਖਤੀ ਆ ਜਾਂ ਵੱਧ ਰਹੀ ਹੈ ਜੀ?
ਸਿਚੁਏਸ਼ਨ ਕੀ ਆ ਅਮਰੀਕਾ 'ਚ ਇਸ ਵੇਲੇ?
ਸਿਚੁਏਸ਼ਨ ਕੀ ਹੈ ਅਮਰੀਕਾ 'ਚ ਇਸ ਵੇਲੇ?
ਨਹੀਂ ਜੀ, ਸਖਤੀ ਤਾਂ ਵੱਧ ਰਹੀ ਆ ਹੋਰ, ਅਹ, ਕਿਉਂਕਿ ਅਹ, ਜਿਹੜੇ ਆਈਸ ਦੇ ਜਿਹੜੇ ਅਜੇ ਕੱਲ੍ਹ ਹੀ ਆਈਸ ਦਾ ਇੱਥੇ ਨਿਊਯਾਰਕ ਚਾਈਨਾ ਟਾਊਨ ਦੇ ਵਿੱਚ ਉਹਨਾਂ ਨੇ ਕਾਫੀ ਵੱਡੀ ਰੇਡ ਕੀਤੀ ਆ ਔਰ ਦਸ ਦਸ ਬਾਰਾਂ ਬੰਦੇ ਫੜੇ ਨੇ। ਹਾਲਾਂਕਿ ਚਾਈਨਾ ਟਾਊਨ ਬਹੁਤ ਇੱਕ ਹੱਬ ਆ, ਮਤਲਬ ਮੈਨਹਟਨ ਦੀ ਜਿਹੜੀ ਚਾਈਨਾ ਟਾਊਨ ਕਹਿੰਦੇ, ਇਹਦੇ ਵਿੱਚ ਅਹ, ਕਾਫੀ ਮਤਲਬ ਇੰਪੋਰਟੈਂਟ ਜਗ੍ਹਾ ਆ ਉਹ। ਉੱਥੇ ਸ਼ਰੇਆਮ ਉਹਨਾਂ ਨੇ ਘੇਰਾ ਪਾ ਕੇ ਤੇ ਉੱਥੇ ਬੰਦੇ ਫੜੇ ਨੇ। ਇਸੇ ਤਰੀਕੇ ਨਾਲ ਅਹ, ਜਿਹੜੇ ਸਾਡੇ ਕਮਿਊਨਿਟੀ ਦੇ ਪਰਸਪੈਕਟਿਵ ਤੋਂ ਮੈਂ ਲਵਾਂ ਤੇ ਜਿਹੜੇ ਬਹੁਤ ਸਾਰੇ ਸਾਡੇ ਟਰੱਕਰਸ ਨੇ, ਉਹਨਾਂ ਨੂੰ ਅਸੀਂ ਵੀ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਕਿ ਜਿਨ੍ਹਾਂ ਕੋਲੇ ਪੂਰੀ ਪ੍ਰੋਪਰ ਗ੍ਰੀਨ ਕਾਰਡ ਨਹੀਂ ਹੈ, ਘੱਟੋ ਘੱਟ ਉਹ ਟਰੱਕ ਚਲਾਉਣਾ ਨਾ ਟਰੱਕ ਨਾ ਚਲਾਉਣ, ਤਾਂ ਕਿ ਉਹ ਕਿਸੇ ਨਾ ਕਿਸੇ ਟਰਬਲ ਚ ਆ ਸਕਦੇ ਨੇ।
ਪਰ ਇਸ ਗੱਲ ਦਾ ਪ੍ਰੈਸ਼ਰ ਸਾਰੀਆਂ ਹੀ ਜਿਹੜੀਆਂ ਮਿਨੋਰਿਟੀ ਕਮਿਊਨਿਟੀਜ਼ ਨੇ, ਖਾਸ ਕਰਕੇ ਇਮੀਗ੍ਰੈਂਟ ਕਮਿਊਨਿਟੀਜ਼ ਨੇ, ਉਹਨਾਂ ਦੇ ਉੱਤੇ ਹੈਗਾ ਆ। ਔਰ ਮੈਨੂੰ ਲੱਗਦਾ ਇਹ ਪ੍ਰੈਸ਼ਰ ਇਹ ਜੇ ਬਣਾ ਕੇ ਰੱਖਣਗੇ ਕੁਛ ਚਿਰ ਹੋਰ, ਜਿੰਨਾ ਚਿਰ ਇਹਨਾਂ ਦਾ ਜਿਹੜਾ, you won't believe ਕਿ ਇਹ ਕਿੱਡੀ ਵੱਡੀ ਰਕਮ ਆ ਜਿਹੜੀ ਤਿਹੱਤਰ ਬਿਲੀਅਨ ਡਾਲਰ ਮਤਲਬ ਜਿਹੜਾ ਹੈਗਾ ਆ ਉਹ ਇਸ ਕੰਮ ਲਈ ਰੱਖਿਆ ਇਹਨਾਂ ਨੇ ਜਿਹੜੇ ਬਜਟ ਦੇ ਵਿੱਚ, ਜਿਹੜਾ ਇਹਨਾਂ ਨੇ ਪਿੱਛੇ ਬਜਟ ਪਾਸ ਕੀਤਾ। ਸੋ ਇਹ ਇਸ ਐਡੀ ਵੱਡੀ ਰਕਮ ਜਿਹੜੀ ਰੱਖੀ ਹੋਈ ਆ, ਉਹ ਉਹਦਾ ਉਹ ਤਾਂ ਮਤਲਬ ਦੇ ਵਰ ਐਡਵਰਟਾਈਜ਼ਿੰਗ ਕਿ ਉਹਨੂੰ ਸਾਨੂੰ ਆਈਸ ਨੂੰ ਜੁਆਇਨ ਕਰੋ, ਆਈਸ ਨੂੰ ਜਿਹੜੇ ਨਵੇਂ ਡਿਟੈਂਸ਼ਨ ਸੈਂਟਰ ਬਣ ਰਹੇ ਨੇ, ਸਾਰਾ ਕੁਝ। So I I think it's going to go long term ਜਿਹੜਾ ਹਿਸਾਬ ਕਿਤਾਬ ਚੱਲ ਰਿਹਾ।
ਆਖਰੀ ਸਵਾਲ ਯਾਦਵਿੰਦਰ ਸਿੰਘ ਜੀ, ਇੱਕ ਧਿਰ ਅਮਰੀਕਾ ਦੇ ਵਿੱਚ ਇਹ ਕਹਿੰਦੀ ਹੈ, ਜਿਹੜੀ ਡੋਨਲਡ ਟਰੰਪ ਦੀ ਸਾਈਡ ਆ, ਵੀ ਜਿਹੜਾ ਬੰਦਾ ਵੀ ਗਲਤ ਤਰੀਕੇ ਦੇ ਨਾਲ ਇੱਥੇ ਆਇਆ ਉਹਨੂੰ ਅਸੀਂ ਦੇਸ਼ ਚੋਂ ਫੜ ਕੇ ਬਾਹਰ ਕੱਢਣਾ, ਖਾਸ ਕਰਕੇ ਉਹ ਜਿਹੜੇ ਕ੍ਰਿਮੀਨਲ ਨੇ, ਦੂਜਾ ਗਲਤ ਤਰੀਕੇ ਨਾਲ ਇੱਥੇ ਰਹਿ ਰਹੇ ਨੇ ਬਿਨਾਂ ਕਾਗਜ਼ਾਂ ਤੋਂ।
ਆਖਰੀ ਸਵਾਲ ਯਾਦਵਿੰਦਰ ਸਿੰਘ ਜੀ, ਇੱਕ ਧਿਰ ਅਮਰੀਕਾ ਦੇ ਵਿੱਚ ਇਹ ਕਹਿੰਦੀ ਹੈ, ਜਿਹੜੀ ਡੋਨਲਡ ਟਰੰਪ ਦੀ ਸਾਈਡ ਆ, ਵੀ ਜਿਹੜਾ ਬੰਦਾ ਵੀ ਗਲਤ ਤਰੀਕੇ ਦੇ ਨਾਲ ਇੱਥੇ ਆਇਆ ਉਹਨੂੰ ਅਸੀਂ ਦੇਸ਼ ਚੋਂ ਫੜ ਕੇ ਬਾਹਰ ਕੱਢਣਾ, ਖਾਸ ਕਰਕੇ ਉਹ ਜਿਹੜੇ ਕ੍ਰਿਮੀਨਲ ਨੇ, ਦੂਜਾ ਗਲਤ ਤਰੀਕੇ ਨਾਲ ਇੱਥੇ ਰਹਿ ਰਹੇ ਨੇ ਬਿਨਾਂ ਕਾਗਜ਼ਾਂ ਤੋਂ।
ਇੱਕ ਬਹੁਤ ਵੱਡੀ ਧਿਰ ਅਸੀਂ ਸੁਣਦੇ ਹਾਂ ਉੱਥੇ ਸਪੋਰਟ ਵੀ ਕਰਦੀ ਆ ਇਹਨਾਂ ਦੀ ਵੀ ਨਹੀਂ ਅਸੀਂ ਜਾਣ ਨਹੀਂ ਦੇਣੇ ਇੱਥੋਂ, ਅਸੀਂ ਇਹਨਾਂ ਦੀ ਮਦਦ ਕਰਾਂਗੇ, ਅਸੀਂ ਉਹ ਅਵੇਅਰ ਕਰਦੇ ਆ, ਨੋ your rights.
ਇੱਕ ਬਹੁਤ ਵੱਡੀ ਧਿਰ ਅਸੀਂ ਸੁਣਦੇ ਹਾਂ ਉੱਥੇ ਸਪੋਰਟ ਵੀ ਕਰਦੀ ਆ ਇਹਨਾਂ ਦੀ ਵੀ ਨਹੀਂ ਅਸੀਂ ਜਾਣ ਨਹੀਂ ਦੇਣੇ ਇੱਥੋਂ, ਅਸੀਂ ਇਹਨਾਂ ਦੀ ਮਦਦ ਕਰਾਂਗੇ, ਅਸੀਂ ਉਹ ਅਵੇਅਰ ਕਰਦੇ ਆ, ਨੋ your rights.
ਜਿਹੜੀ ਧਿਰ ਇੱਥੇ ਰੱਖਣਾ ਚਾਹੁੰਦੀ ਆ ਉਹਦੇ ਕੋਲੇ ਦਲੀਲ ਕੀ ਹੈ, ਲੌਜੀਕ ਕੀ ਹੈ ਵੀ ਕਿਉਂ ਗਲਤ ਬੰਦਿਆਂ ਨੂੰ ਜਾਂ ਗਲਤ ਤਰੀਕੇ ਨਾਲ ਬੰਦਿਆਂ ਨੂੰ ਇੱਥੇ ਰੱਖਣਾ ਜੀ?
ਜਿਹੜੀ ਧਿਰ ਇੱਥੇ ਰੱਖਣਾ ਚਾਹੁੰਦੀ ਆ ਉਹਦੇ ਕੋਲੇ ਦਲੀਲ ਕੀ ਹੈ, ਲੌਜੀਕ ਕੀ ਹੈ ਵੀ ਕਿਉਂ ਗਲਤ ਬੰਦਿਆਂ ਨੂੰ ਜਾਂ ਗਲਤ ਤਰੀਕੇ ਨਾਲ ਬੰਦਿਆਂ ਨੂੰ ਇੱਥੇ ਰੱਖਣਾ?
ਦੇਖੋ, ਮੇਰੇ ਖਿਆਲ ਜਿਹੜੇ ਕੋਈ ਕ੍ਰਿਮੀਨਲ ਬੰਦੇ ਆ ਜਾਂ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਬੰਦੇ ਆ, ਉਹਨਾਂ ਦੀ ਤਾਂ ਕਿਸੇ ਪਾਸੇ ਵੀ ਸਪੋਰਟ ਨਹੀਂ ਹੈਗੀ, ਹੈ ਨਾ। ਉਹ ਤਾਂ it's definitely ਇੱਥੋਂ ਦੇ ਲੋਕਾਂ ਨੂੰ ਵੀ ਦੁਖੀ ਕੀਤਾ ਹੋਇਆ ਉਹਨਾਂ ਨੇ, ਭਾਵੇਂ ਉਹ ਸਾਡੀ ਕਮਿਊਨਿਟੀ ਦੇ ਨੇ, ਭਾਵੇਂ ਕਿਸੇ ਹੋਰ ਕਮਿਊਨਿਟੀ ਦੇ ਨੇ, ਉਹਨਾਂ ਦੇ ਬਾਅਦ ਪ੍ਰਤੀ ਤਾਂ ਕਿਸੇ ਦੀ ਕੋਈ ਸਿੰਪਥੀ ਨਹੀਂ ਹੈਗੀ। ਪਰ ਜਿਹੜੇ ਜਿਹੜੇ ਇਮੀਗ੍ਰੈਂਟਸ ਨੇ, ਉਹ ਕਿਸੇ ਪੋਲੀਟੀਕਲ ਓਪਰੇਸ਼ਨ ਕਰਕੇ ਇੱਥੇ ਆਏ ਹੋਏ ਨੇ ਜਾਂ ਈਵਨ ਗਰੀਬੀ ਕਰਕੇ ਵੀ ਆਏ ਨੇ ਜਾਂ ਕਿਸੇ ਵੀ ਰੀਜ਼ਨ ਕਰਕੇ ਇੱਥੇ ਆਏ ਹੋਏ ਨੇ। ਇਹ ਦੇਸ਼ ਕਿਸੇ ਦੇ ਪਿਓ ਦਾ ਨਹੀਂ ਗਾ, ਇਹ it's a country of immigrants. ਇਹ ਜਿਹੜੇ ਇੱਥੋਂ ਦੇ ਅਸਲੀ ਲੋਕ ਤਾਂ ਜਿਹੜੇ ਬਾਸ਼ਿੰਦੇ ਨੇ, ਉਹ ਤਾਂ ਵਿਚਾਰੇ ਪਤਾ ਨਹੀਂ ਹੁਣ ਕਿੱਥੇ ਦੂਰ ਰਹਿੰਦੇ ਨੇ ਕਿਤੇ ਸ਼ਹਿਰਾਂ ਤੋਂ। ਪਰ ਇਹ ਸਾਰੇ ਲੋਕ ਨੇ ਜਿਹੜੇ ਇਹ ਸਾਰੇ ਕੋਈ ਸੌ ਸਾਲ ਪਹਿਲਾਂ ਆ ਗਿਆ, ਕੋਈ ਡੇਢ ਸੌ ਸਾਲ ਪਹਿਲਾਂ ਆ ਗਿਆ, ਕੋਈ ਪੰਜਾਹ ਸਾਲ ਪਹਿਲਾਂ ਆ ਗਿਆ। ਇਹ ਇਮੀਗ੍ਰੈਂਟਸ ਦਾ ਹੀ ਕੰਟਰੀ ਆ ਔਰ ਇਮੀਗ੍ਰੈਂਟਸ ਨੇ ਹੀ ਇਸ ਕੰਟਰੀ ਨੂੰ ਬਿਲਡ ਕੀਤਾ ਆ। ਜੋ ਅਮਰੀਕਾ ਆ ਅੱਜ, it's because of immigrants.
ਜੀ
ਔਰ ਇੱਥੋਂ ਦੇ ਜਿੰਨੇ ਵੀ ਪ੍ਰੈਜ਼ੀਡੈਂਟਸ ਹੋਏ ਨੇ, ਜਿੰਨੀਆਂ ਵੀ ਗਵਰਨਮੈਂਟਸ ਹੋਈਆਂ ਨੇ ਪਹਿਲਾਂ, ਜਿੰਨਾ ਵੀ ਇੱਥੋਂ ਦੀ ਹਿਸਟਰੀ ਆ, ਉਹਨਾਂ ਨੇ ਇਮੀਗ੍ਰੈਂਟਸ ਨੂੰ welcome ਕੀਤਾ ਆ ਇੱਥੇ। ਔਰ ਇਹ ਡੈਫੀਨੇਟਲੀ ਠੀਕ ਆ ਕਿ ਪਿਛਲੇ ਸਮੇਂ ਦੇ ਵਿੱਚ ਖਾਸ ਕਰਕੇ ਬਾਈਡਨ ਐਡਮਿਨਿਸਟ੍ਰੇਸ਼ਨ ਦੀ ਨੇ ਬਹੁਤ ਖੁੱਲ੍ਹੇ ਰੂਪ ਵਿੱਚ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਨੂੰ ਇੱਥੇ ਬੁਲਾਇਆ ਆ, ਜਿਹੜਾ ਕਿ ਮਤਲਬ ਉਹ ਠੀਕ ਨਹੀਂ ਸੀਗਾ ਤਰੀਕਾ ਜਿਹੜਾ ਇੱਥੇ ਇਮੀਗ੍ਰੈਂਟਸ ਸੱਦਣ ਦਾ। ਉਹਦੇ ਕਰਕੇ ਵੀ ਇੱਕ ਇੱਕ ਜਿਹੜੀ ਦੂਸਰੀ ਧਿਰ ਸੀਗੀ ਉਹਨੂੰ ਇੱਕ ਮੌਕਾ ਮਿਲ ਗਿਆ ਆ ਕਿ ਉਹਨਾਂ ਨੇ ਇੱਕ ਐਂਟੀ ਇਮੀਗ੍ਰੈਂਟ ਵੇਵ ਚਲਾ ਕੇ, ਪੋਲੀਟੀਸਾਈਜ਼ ਕਰਕੇ ਉਹਨੂੰ, ਔਰ ਹੁਣ ਉਹ ਜਿਹੜੇ ਇਮੀਗ੍ਰੈਂਟਸ ਨੇ ਉਹ ਉਹਨਾਂ ਨੂੰ ਫੜ ਫੜ ਕੇ ਵਾਪਸ ਭੇਜਣ ਦੀ ਤਿਆਰੀ ਕਰ ਰਹੇ ਨੇ ਜਾਂ ਭੇਜੀ ਜਾ ਰਹੇ ਨੇ। ਉਹਦੇ ਵਾਸਤੇ ਉਹਨਾਂ ਨੇ ਇੱਕ ਵੱਡਾ ਬਜਟ ਰੱਖਿਆ ਹੋਇਆ ਆ, ਬੰਦੇ ਹਾਇਰ ਕੀਤੇ ਜਾ ਰਹੇ ਨੇ ਜਿਹੜੇ ਬਹੁਤ ਸਾਰੇ ਜੱਜਸ ਨੇ, ਜਿਹੜੇ ਕਿ ਬੇਸਿਕ ਲੈਵਲ ਤੇ ਜਿਹੜੇ ਐਡਮਿਨਿਸਟ੍ਰੇਟਿਵ ਜੱਜਸ ਨੇ, ਉਹ ਭਰਤੀ ਕੀਤੇ ਜਾ ਰਹੇ ਨੇ ਤਾਂ ਕਿ ਜਿਹੜੀ ਡੈਪੂਟੇਸ਼ਨ ਦੀ ਜਿਹੜੀ ਪ੍ਰੋਸੈਸ ਆ, ਉਹਨੂੰ ਫਾਸਟ ਕੀਤਾ ਜਾ ਸਕੇ। ਸੋ ਇਹ ਸਾਰਾ ਕੁਝ ਬੜੇ ਬੜੀ ਅਹ, ਸਾਰੇ ਪਾਸਿਓਂ ਤਿਆਰੀ ਦੇ ਨਾਲ ਇਹ ਚੱਲ ਰਿਹਾ ਜੀ।
ਜੀ ਯਾਦਵਿੰਦਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਅਮਰੀਕਾ ਦੇ ਵਿੱਚ ਇਸ ਵੇਲੇ ਜੋ ਕੁਝ ਹੋ ਰਿਹਾ ਉਹਦੇ ਤੋਂ ਜਾਣੂ ਕਰਵਾਇਆ।
ਜੀ ਯਾਦਵ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਅਮਰੀਕਾ ਦੇ ਵਿੱਚ ਇਸ ਵੇਲੇ ਜੋ ਕੁਝ ਹੋ ਰਿਹਾ ਉਹਦੇ ਤੋਂ ਜਾਣੂ ਕਰਵਾਇਆ।
ਅਗਲੇ ਹਫ਼ਤੇ ਅਸੀਂ ਤੁਹਾਨੂੰ ਫਿਰ ਬੇਨਤੀ ਕਰਾਂਗੇ।
ਅਗਲੇ ਹਫ਼ਤੇ ਅਸੀਂ ਤੁਹਾਨੂੰ ਫਿਰ ਬੇਨਤੀ ਕਰਾਂਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਦੋਸਤੋ, ਅਸੀਂ ਯਾਦਵਿੰਦਰ ਸਿੰਘ ਹੁਣਾਂ ਨਾਲ ਗੱਲਬਾਤ ਕੀਤੀ। ਹਰ ਵੀਰਵਾਰ ਸਵੇਰੇ ਅਸੀਂ B C nine A M ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਪਡੇਟਸ ਅਮਰੀਕਾ ਦੀਆਂ ਜੋ ਕੁਝ ਹੁੰਦੀਆਂ, ਜੋ ਕੁਝ ਉੱਥੋਂ ਦੀ ਰਾਜਨੀਤੀ ਦੇ ਵਿੱਚ ਹੁੰਦਾ, ਉਹਨੂੰ ਤੁਹਾਡੇ ਨਾਲ ਲੈ ਕੇ ਆਉਂਦੇ ਹਾਂ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।